ਜਦੋਂ ਸਿੱਧੂ ਮੂਸੇਵਾਲੇ ਨੂੰ ਵੀ ਦਿਲਜੀਤ ਵੀਰੇ ਦੀ ਤਰ੍ਹਾਂ ਨਾ ਕਿਹਾ ਗਿਆ ਸੀ ਕਿ ਉਹ ਆਪਣੇ ਗਾਣੇ ਦੇ ਵਿੱਚ ਨਾ ਅਸਲੇ, ਬੰਦੂਕਾਂ, ਗਨ ਕਲਚਰ ਨੂੰ ਨਾ ਪ੍ਰਮੋਟ ਕਰੇ, ਤਾਂ ਨਾ ਸਿੱਧੂ ਵੀਰੇ ਨੇ ਨਾ ਇੱਕ ਠੋਕਵਾਂ Reply ਦਿੱਤਾ ਸੀ, ਸੁਣਿਓ ਜਰਾ ਐਂਡ ਲਾਸਟ ਤੇ ਮੇਰੇ ਰਿਐਕਸ਼ਨ ਦਾ ਵੀ ਵੇਟ ਕਰਿਓ।
ਹੋ ਮੈਂ ਵੀ ਮੰਨਦਾ ਪੰਡਤ ਜੀ, ਤੁਸੀਂ ਪ੍ਰੋਫੈਸਰ ਇਲਮਾਂ ਦੇ, ਉਹ ਦੱਸੋ ਕੀ ਸੋਚਦੇ ਹੋ ਬਾਰੇ ਤਾਮਿਲ ਫਿਲਮਾਂ ਦੇ? ਜਾਂ ਤਾਂ ਗੱਲ ਨਿਰਪੱਖ ਕਰੋ ਜਾਂ ਵਿਚਾਰ ਹੀ ਬੰਦ ਕਰ ਦੋ।
ਸਹੀ ਗੱਲ ਹੈ।
ਬੰਦ ਗੀਤ ਵੀ ਹੋ ਜਾਣਗੇ, ਤੁਸੀਂ ਹਥਿਆਰ ਤਾਂ ਬੰਦ ਕਰ ਦੋ।
ਬਿਲਕੁਲ ਸਹੀ ਗੱਲ ਕਹੀ ਹੈ ਯਾਰ ਸਿੱਧੂ ਮੂਸੇਵਾਲੇ ਨੇ। ਪ੍ਰਸ਼ਾਸਨ ਕੀ ਕਰਦਾ, ਜਿੱਥੇ ਮੇਨ ਪ੍ਰੋਬਲਮ ਹੈ ਨਾ ਉਹਨੂੰ ਐਡਰੈਸ ਕਰਨ ਦੀ ਜਗ੍ਹਾ ਆਰਟਿਸਟਾਂ ਦੇ ਉੱਤੇ ਬਲੇਮ ਲਾਇਆ ਜਾ ਰਿਹਾ ਕਿ ਉਹ ਆਪਣੇ ਗਾਣੇ ਦੇ ਵਿੱਚ ਦਾਰੂ, ਸ਼ਰਾਬ, ਗਨ ਕਲਚਰ ਨੂੰ ਪ੍ਰਮੋਟ ਕਰ ਰਹੇ ਆ, ਬਟ ਅਸਲ ਮੁੱਦੇ ਦੀ ਉਹ ਗੱਲ ਹੀ ਨਹੀਂ ਕਰ ਰਹੇ, ਜੋ ਸਿੱਧੂ ਵੀਰੇ ਨੇ ਨਾ ਇਸ ਗਾਣੇ ਦੇ ਰਾਹੀਂ ਕਿਹਾ। ਬਿਲਕੁਲ ਸਹੀ ਗੱਲ ਲੱਗੀ ਮੈਨੂੰ ਤਾਂ। ਤੁਸੀਂ ਵੀ ਕਮੈਂਟ ਵਿੱਚ ਨਾ ਆਪਣਾ